ਜਸਵਿੰਦਰ ਸਰ, ਪੂਰਾ ਕਤਲ ਹੋਇਆ ਜਿਹੜਾ, ਉਹਦਾ ਪੂਰਾ ਮਾਮਲਾ ਕੀ ਹੈ?
ਉਹਦਾ ਨਾਮ ਨਵਜੋਤ ਸਿੰਘ ਹੈ। ਅ, ਨਵਜੋਤ ਸਿੰਘ ਸਨ of Harjinder Singh ਤੇ ਅਲੀਪੁਰ ਰਾਈਆਂ ਦਾ ਰਹਿਣ ਵਾਲਾ ਇਹ।
ਜੀ।
ਤੇ ਇਹਦੀ ਉਮਰ ਸੋਲਾਂ ਸਤਾਰਾਂ ਸਾਲ ਦੇ ਕਰੀਬ ਉਮਰ ਸੀ ਇਹਦੀ।
ਜੀ।
ਹਾਂਜੀ।
ਸਰ, ਮਾਮਲਾ ਕੀ ਸੀ, ਪੂਰਾ ਮਾਮਲਾ ਕੀ ਹੈ ਜਿਹੜਾ ਦੋਸ਼ੀ ਨੂੰ ਫੜਿਆ ਆਪਾਂ ਉਸ ਤੋਂ ਮਗਰੋਂ?
ਅ, ਮਾਮਲਾ ਤਾਂ ਇੱਦਾਂ ਸੀ ਵੀ ਇਹ ਜਿਹੜਾ ਮ੍ਰਿਤਕ ਸੀ ਨਵਜੋਤ ਸਿੰਘ,
ਜੀ।
ਇਹਦੀ ਕਈ ਛੋਟੇ ਛੋਟੇ ਮੁੰਡਿਆਂ ਨਾਲ ਦੋਸਤੀ ਸੀ। ਉਹਨਾਂ ਵਿੱਚੋਂ ਇੱਕ ਜਿਹੜਾ ਜੁਵੇਨਾਈਲ ਹੈ, ਜਿਹਨੂੰ ਅਸੀਂ ਅਰੈਸਟ ਐਪਰੀਹੈਂਡ ਕੀਤਾ ਹੈ, ਉਹਦੇ ਨਾਲ ਇਹਦੀ ਜਾਣ ਪਛਾਣ ਹੋ ਗਈ ਤੇ ਜੋ ਚੌਵੀ ਤਰੀਕ ਨੂੰ ਇਹਦੇ ਬਰਥਡੇ ਦੇ ਦਿਨ ਇਹਨਾਂ ਦੇ ਘਰ ਹੀ ਰਿਹਾ ਸੀ ਰਾਤ ਨੂੰ ਤੇ ਘਰ ਰਿਹਾ, ਤੇ ਇਹਦੇ ਕੋਲ ਮੋਬਾਈਲ ਸੀ iPhone eleven, ਜਿਹਨੂੰ ਦੇਖ ਕੇ ਉਹਦੀ ਨੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ, ਦੋਸ਼ੀ ਦੀ ਨੀਅਤ ਖਰਾਬ ਹੋ ਗਈ ਤੇ ਉਹਨੂੰ ਬਰਗਲਾ ਕੇ ਕਹਿੰਦਾ ਵੀ ਆਪਾਂ ਹਰਿਦੁਆਰ ਚੱਲਦੇ ਹਾਂ, ਹਰਿਦੁਆਰ ਜਾ ਕੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ।
ਜੀ। ਦੋਸ਼ੀ ਦੀ। ਜੀ।
ਤੇ ਉਹ ਘਰ ਤੋਂ ਜਾਣ ਲੱਗੇ ਹੀ ਕਹਿ ਕੇ ਗਿਆ ਸੀਗਾ ਕਿ ਮੈਂ ਆਪਣੇ ਦੋਸਤ ਨਾਲ ਹਰਿਦੁਆਰ ਚੱਲਿਆ। ਉਸ ਤੋਂ ਬਾਅਦ ਇਹ ਫੋਨ ਇਹਦਾ ਬੰਦ ਆ ਗਿਆ, ਜਿਹਦੇ ਘਰਦਿਆਂ ਨੂੰ ਇਹਦੇ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਵੀ ਉਹਦਾ ਫੋਨ ਕਿਉਂ ਬੰਦ ਆਇਆ, ਤੇ ਉਹਦੀ ਤਲਾਸ਼ ਕਰਦੇ ਰਹੇ ਤੇ ਤੀਹ ਤਰੀਕ ਨੂੰ ਉਹਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਉਹਦੀ ਇੱਦਾਂ ਦਾ ਇਹਨਾਂ ਨੂੰ ਕਤਲ ਹੋ ਗਿਆ ਉਹਦਾ ਜੀ।
ਜੀ ਸਰ, ਅੱਗੇ ਫਿਰ ਦੋਸ਼ੀ ਕਿਵੇਂ ਗ੍ਰਿਫਤ 'ਚ ਆਇਆ, ਕਿਵੇਂ ਜਾਂਚ ਕੀਤੀ?
ਇੱਕ ਗੋਪਾਲ ਯਾਦਵ ਲੜਕਾ ਸੀ, ਉਸਨੇ ਦੱਸਿਆ ਸੀ ਵੀ ਇਹ
ਜੀ।
ਗੋਪਾਲ ਯਾਦਵ ਨਾਂ ਦਾ ਲੜਕਾ ਸੀ, ਉਹਨੇ ਦੱਸਿਆ ਸੀ ਵੀ ਉਸ ਨੂੰ ਜਿਹੜਾ ਇਹ ਜੁਵੇਨਾਈਲ ਹੈ ਵੀ ਡਰਾ ਧਮਕਾ ਕੇ, ਲਾਲਚ ਦੇ ਕੇ ਨਾਲ ਲੈ ਗਿਆ ਸੀ ਤੇ ਰੇਲਵੇ ਟਰੈਕ 'ਤੇ ਲਿਜਾ ਕੇ ਉਸਨੇ ਪਹਿਲਾਂ ਉਸ ਦਾ ਗਲਾ ਘੁੱਟਿਆ, ਫਿਰ ਉਸਦੇ ਤੇਜ਼ ਧਾਰ ਹਥਿਆਰ ਨਾਲ ਛਾਤੀ 'ਤੇ ਵਾਰ ਕੀਤੇ ਤੇ ਫਿਰ ਉਸ ਨੂੰ ਅ, ਰੇਲਵੇ ਟਰੈਕ ਦੇ ਉੱਪਰ ਰੱਖਤਾ ਤਾਂ ਜੋ ਇਹ ਇੱਕ ਸੁਸਾਈਡ ਦਾ ਮਾਮਲਾ ਲੱਗ ਜਾਪੇ।
ਦੋਸ਼ੀ ਹੈ। ਹਾਂਜੀ।
ਸਰ, ਜੁਵੈਨਾਈਲ ਐਕਟ ਦੇ ਅਧੀਨ ਕਿਹੜੀ ਕਿਹੜੀ ਧਾਰਾ ਤੇ ਮਾਮਲਾ ਦਰਜ ਹੋਇਆ?
ਨਹੀਂ, ਇਹ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਹੋਇਆ ਜੀ, ਬੀ ਐਨ ਐਸ ਤਹਿਤ ਹੋਇਆ। ਹਾਂਜੀ।
ਸਰ, ਕੀ ਜਿਹੜਾ ਕ- ਦੋਸ਼ੀ ਹੈ, ਉਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਾਂ ਨਸ਼ਾ ਵੀ ਕਰਦਾ ਰਿਹਾ ਜੀ?
ਹਾਂਜੀ, ਇਹਦੇ ਬਾਰੇ 'ਚ ਪਤਾ ਲੱਗਿਆ ਵੀ ਨਸ਼ੇ ਕਰਨ ਦਾ ਆਦੀ ਹੈ, ਸੁਲਫਾ, ਗਾਂਜਾ, ਚਿੱਟਾ ਵਗੈਰਾ ਇਹ ਪੀਂਦਾ ਤੇ ਸ਼ਰਾਬ ਵਗੈਰਾ ਵੀ ਪੀਂਦਾ ਤੇ ਮੁਕੱਦਮਿਆਂ ਦੇ ਵੀ ਦਰਜ ਇਹਦੇ ਖਿਲਾਫ, ਕਿਉਂਕਿ ਇਹ ਪੱਚੀ ਤਰੀਕ ਨੂੰ ਇਹਦੀ ਜੁਵੇਨਾਈਲ ਕੋਰਟ 'ਚ ਪੇਸ਼ੀ ਸੀ ਤੇ ਉਹਦੇ ਬਾਰੇ ਅਸੀਂ ਰਿਕਾਰਡ ਹਾਸਲ ਕਰ ਰਹੇ ਹਾਂ ਵੀ ਇਹਦੇ ਖਿਲਾਫ ਕਿਹੜੇ ਕਿਹੜੇ ਮੁਕੱਦਮੇ ਦਰਜ ਹਨ।